ਪੰਜਾਬ ਸਰਕਾਰ ਨੇ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਉਹ ਮਨਾਇਆ, ਪਰ ਉਹਦੇ ਵਿੱਚ ਨਾ ਲੋਕਾਂ ਦੀ ਕੋਈ ਲੱਗੀ ਗਿਣਤੀ ਵਧੀ, ਓਨੇ ਕੁ ਲੋਕ ਆਏ ਥੋੜ੍ਹੇ ਬਹੁਤੇ, ਨਾ ਹੀ ਕੋਈ ਕਿਸੇ ਸਟੇਟ ਤੋਂ ਕੋਈ ਨੁਮਾਇੰਦਾ ਆਇਆ, ਨਾ ਕੋਈ ਸੈਂਟਰ ਦਾ ਵਜ਼ੀਰ ਆਇਆ। ਇਹ ਸਰਕਾਰ ਨਾਲ ਲੱਗਦਾ ਕਿਸੇ ਦੀ ਬਣਦੀ ਵੀ ਹੈ ਕਿ ਨਹੀਂ ਬਣਦੀ?
ਬਣਦੀ ਨਹੀਂ ਆ, ਇਸੇ ਕਰਕੇ ਲੋਕ ਨਹੀਂ ਆਏ ਹੈਗੇ। ਤੁਸੀਂ ਹਾਲੇ ਕਿ ਇੰਡੀਆ ਗੱਠਜੋੜ ਦਾ ਹਿੱਸਾ ਵੀ ਹੋ, ਪਰ ਲੱਗਦਾ ਕਿ ਤੁਹਾਡਾ ਭਰੋਸਾ ਨਹੀਂ ਆ ਉਹ ਲੱਗੇ ਨਹੀਂ ਤੇ ਆਏ ਨਹੀਂ ਇੱਥੇ। ਨਹੀਂ ਤੇ ਚਲੋ ਮੁੱਖ ਮੰਤਰੀ ਨਹੀਂ ਸੀ ਆ ਸਕਦੇ ਤੇ ਉਹ ਆਪਣੇ ਵਜ਼ੀਰਾਂ ਨੂੰ ਤੇ ਭੇਜ ਸਕਦੇ ਹੈਗੇ। ਨਾ ਹਿਮਾਚਲ ਦੇ, ਨਾ ਹਰਿਆਣੇ ਤੋਂ, ਨਾ ਰਾਜਸਥਾਨ ਤੋਂ, ਨਾ ਯੂਪੀ ਤੋਂ, ਨਾ ਉੱਤਰਾਖੰਡ ਤੋਂ। ਔਰ ਸਰਕਾਰ ਨੇ ਆਪਣੇ ਦੋ ਦੋ ਮੰਤਰੀਆਂ ਦੀ ਡਿਊਟੀਆਂ ਲਗਾਈਆਂ ਸੀ, ਸਾਰੇ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਜਾ ਕੇ ਸੱਦਾ ਪੱਤਰ ਦਿੱਤੇ, ਪਰ ਕੋਈ ਨਹੀਂ ਆਇਆ ਗਾ। ਮਤਲਬ ਤੁਹਾਡਾ ਭਰੋਸਾ ਨਹੀਂ ਹੈਗਾ, ਤੁਹਾਡੀ ਆਪਸ ਦੇ ਵਿੱਚ ਬਣਦੀ ਨਹੀਂ ਹੈਗੀ। ਹਾਲਾਂਕਿ ਠੀਕ ਹੈ, ਇਸ ਪ੍ਰੋਗਰਾਮ ਦੀ ਸ਼ਾਨ ਦੇ ਵਿੱਚ ਨਹੀਂ ਫਰਕ ਪਿਆ ਜਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨਾਰਾਜ਼ ਨਹੀਂ ਹੋ ਗਏ, ਪਰ ਤੁਹਾਡੀ ਕਿਉਂਕਿ ਪੋਲੀਟੀਕਲ ਸੀ, ਤੁਸੀਂ ਪੋਲੀਟੀਕਲ ਤੌਰ ਤੇ ਖੱਟਣਾ ਚਾਹੁੰਦੇ ਸੀ ਜਾਂ ਕਰਨਾ, ਜਾਂ ਇਸ ਸਮਾਗਮ ਤੇ, ਇਸ ਵੱਡੀ ਸ਼ਤਾਬਦੀ ਤੇ ਤੁਹਾਡੀ ਆਪਣੀ ਸਿਆਸਤ, ਤੁਸੀਂ ਆਪਣੀ ਬ੍ਰਾਂਡਿੰਗ ਕੀ ਕਰਨਾ ਚਾਹੁੰਦੇ ਸੀ, ਆਪਣੀ ਬ੍ਰਾਂਡਿੰਗ ਕੀਤੀ, ਬਹੁਤ ਜ਼ਿਆਦਾ ਬ੍ਰਾਂਡਿੰਗ ਕੀਤੀ ਹੈਗੀ ਆ। ਸੀ ਐਮ ਸਾਹਿਬ ਦੀ ਵੀ ਹੋਈ ਆ, ਕੇਜਰੀਵਾਲ ਸਾਹਿਬ ਦੀ ਹੋਈ ਆ, ਬੜੀ ਬ੍ਰਾਂਡਿੰਗ ਆ। ਪਰ ਦੂਜੀਆਂ ਪਾਰਟੀਆਂ ਦੇ ਲੀਡਰਾਂ ਦਾ ਜਾਂ ਦੂਜੇ ਸਟੇਟਾਂ ਦੀਆਂ ਸਰਕਾਰਾਂ ਦਾ, ਸੈਂਟਰ ਦੇ ਵਜ਼ੀਰਾਂ ਦਾ ਉਹ ਨਾ ਆਉਣਾ ਇਹ ਆਪਣੇ ਆਪ 'ਚ ਵੱਡੀ ਗੱਲ ਹੈ ਕਿ ਕੀ aam aadmi party ਤੇ ਦੂਜੀਆਂ ਪਾਰਟੀਆਂ ਨੂੰ ਜਾਂ ਜਿਹਨਾਂ ਦੇ ਗੱਠਜੋੜ ਦਾ ਹਿੱਸਾ ਰਹੇ ਭਰੋਸਾ ਨਹੀਂ ਹੈਗਾ। ਇਹ ਪੜਚੋਲ ਕਰਨੀ ਪੈਂਦੀ ਹੈਗੀ ਆ ਕਿ ਯਾਰ ਮੈਂ ਬੁਲਾਇਆ, ਅਸੀਂ ਸੱਦਿਆ ਪੰਜਾਬ ਸਰਕਾਰ ਵੱਲੋਂ, ਆਇਆ ਕਿਉਂ ਨਹੀਂ ਹੈਗਾ? ਉਹ ਰੋਸਾ ਕਿਸ ਚੀਜ਼ ਦਾ ਹੈਗਾ? ਘਰ ਦੇ ਵਿੱਚ ਵੀ ਜਦੋਂ ਆਪਾਂ ਖੁਸ਼ੀ ਦੇ ਸਮਾਗਮ ਰੱਖਦੇ ਹਾਂ, ਸਾਰਿਆਂ ਨੂੰ ਸੱਦਾ ਦਿੰਦੇ, ਜੇ ਨਾ ਆਵੇ ਤਾਂ ਪੁੱਛੀਦਾ ਕਿ ਕੀ ਵਜ੍ਹਾ ਹੋਈ ਆ। ਫਿਰ ਪੜਚੋਲ ਤੇ ਆਪਾਂ ਕਰਦੇ ਹਾਂ, ਜਿਹੜਾ ਨਹੀਂ ਆਇਆ ਉਹਨੂੰ ਥੋੜ੍ਹਾ ਪੜਚੋਲ ਕਰਨੀ ਆ। ਅਸੀਂ ਬੁਲਾਇਆ ਹੈ ਵੀ ਸਾਡੇ ਯਾਰ ਪ੍ਰੋਗਰਾਮ ਤੇ ਸੱਦੇ ਤੇ ਨਹੀਂ ਕੋਈ ਆ ਰਿਹਾ ਹੈਗਾ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਸ਼ਰਧਾਲੂਆਂ ਦੀ ਗੱਲ ਕੀਤੀ ਜਾਵੇ ਤੇ ਕੱਲ੍ਹ ਜਰਨਲਿਸਟ ਚੰਡੀਗੜ੍ਹੋਂ ਜਿਹੜੇ ਸਪੈਸ਼ਲ ਗਏ ਨੇ ਕਵਰ ਕਰਨ, ਉਹਨਾਂ ਉਹਨਾਂ ਸੋਚਿਆ ਹੈਗਾ ਕਿ ਐਡੀ ਵੱਡੀ ਸ਼ਤਾਬਦੀ ਆ ਤੇ ਸਾਨੂੰ ਜਾਣ ਲੱਗਿਆ, ਉੱਥੋਂ ਤੱਕ ਪਹੁੰਚਣ ਲੱਗਿਆ ਘੱਟੋ ਘੱਟ ਦੋ ਢਾਈ ਘੰਟੇ ਤੇ ਲੱਗਣਗੇ। ਇੱਕ ਤੇ ਚੰਡੀਗੜ੍ਹੋਂ ਅਨੰਦਪੁਰ ਸਾਹਿਬ ਦਾ ਸਫ਼ਰ ਸਵਾ ਘੰਟੇ ਦਾ, ਉਹਨੂੰ ਮਾਈਨਸ ਕਰ ਦਿਓ। ਜਦੋਂ ਕੀਰਤਪੁਰ ਸਾਹਿਬ ਤੋਂ ਹੀ ਉਹਨਾਂ ਨੂੰ ਲੱਗਾ ਸੀ, ਜਾਂ ਭੱਠਾ ਸਾਹਿਬ ਤੋਂ ਜਾਂ ਰੋਪੜ ਤੋਂ, ਕਿ ਟਰਾਲੀਆਂ ਜਾਣਗੀਆਂ, ਲੋਕ ਪੈਦਲ ਜਾ ਰਹੇ ਹੋਣਗੇ, ਕੋਈ ਰਸ਼ ਹੋਏਗਾ, ਸ਼ਰਧਾ ਸਾਰੇ ਪਾਸੇ ਸ਼ਰਧਾਲੂ ਸ਼ਰਧਾਲੂ, ਵੀ ਸਾਨੂੰ ਡੇਢ ਘੰਟਾ ਤੇ ਲੱਗੂਗਾ ਘੱਟੋ ਘੱਟ। ਦਸਾਂ ਮਿੰਟਾਂ 'ਚ ਲੱਗੇ, ਦਸ ਮਿੰਟ ਲੱਗੇ। ਫਿਰ ਜਰਨਲਿਸਟ ਸਾਥੀ ਕਹਿਣ ਲੱਗੇ ਕਿ ਚਲੋ ਆਪਾਂ ਮੱਥਾ ਟੇਕ ਆਉਂਦੇ ਹਾਂ, ਵੀ ਉੱਥੇ ਬਹੁਤ ਸ਼ਰਧਾਲੂ ਖੜ੍ਹੇ ਹੋਣਗੇ। ਰੂਟੀਨ ਜਦੋਂ ਜਾਓ ਨਾ ਤੁਸੀਂ ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦਸ ਮਿੰਟ ਲੱਗਦੇ ਮੱਥਾ ਟੇਕਣ ਨੂੰ। ਕੱਲ੍ਹ ਵੀ ਉਹੀ ਹੋਇਆ।
ਆਫੀਸ਼ੀਅਲੀ ਤੌਰ ਤੇ ਸਰਕਾਰੀ ਅੰਕੜੇ ਦੱਸਦੇ ਨੇ ਕਿ ਚੌਦਾਂ ਹਜ਼ਾਰ ਬੰਦਾ ਪੁਲਿਸ ਦਾ ਲਾਇਆ ਸੀ, ਥਾਂ ਥਾਂ ਨਾਕੇ ਲਾਏ ਗਏ ਨੇ। ਚੌਦਾਂ ਹਜ਼ਾਰ ਜਿਹੜੇ ਯੂਨੀਫਾਰਮ ਦੇ ਵਿੱਚ, ਸਿਵਲ ਦੇ ਵਿੱਚ ਪਤਾ ਨਹੀਂ ਕਿੰਨੇ ਲਾਏ ਹੈਗੇ ਨੇ, ਮਤਲਬ ਵੀਹ ਹਜ਼ਾਰ ਬੰਦਾ ਪੁਲਿਸ ਵਾਲਾ ਸੀ ਤੇ ਸੰਗਤ ਵੀਹ ਹਜ਼ਾਰ ਨਹੀਂ ਸੀ ਹੈਗੀ। ਕਹਿੰਦੇ ਫਿਰ ਇਹ ਸੋਚਿਆ ਚਲੋ ਅਸੀਂ ਸਮਾਗਮ ਅੰਦਰ ਵਿਧਾਨ ਸਭਾ ਕਵਰ ਕੀਤੀ ਹੈਗੀ ਆ ਤੇ ਹੁਣ ਜਾਣ ਲੱਗਿਆ ਸਾਨੂੰ ਟਾਈਮ ਲੱਗੂਗਾ। ਕਹਿੰਦੇ ਜਾਣ ਲੱਗਿਆ ਡੇਢ ਘੰਟਾ ਲੱਗਾ, ਆਉਣ ਲੱਗੇ ਪੰਜਾਹ ਮਿੰਟ ਵੀ ਨਹੀਂ ਲੱਗੇ ਹੈਗੇ, ਰੋਡ ਹੀ ਖਾਲੀ। ਵਜ੍ਹਾ ਕੀ ਹੈ ਕਿ ਸ਼ਰਧਾਲੂ ਪਹੁੰਚੇ ਕਿਉਂ ਨਹੀਂ? ਟੈਂਟ ਸਿਟੀ ਤੁਹਾਡੀ ਖਾਲੀ ਹੈਗੀ, ਦੂਜੀਆਂ ਪਾਰਟੀਆਂ ਦੇ ਲੋਕ ਆਏ ਨਹੀਂ ਹੈਗੇ। ਹੁਣ ਪਿਛਲੀਆਂ ਸ਼ਤਾਬਦੀਆਂ ਦੀ ਆਪਾਂ ਉਦਾਹਰਨ ਦੇ ਦਿੰਦੇ ਹਾਂ, ਹਾਂ ਦੋ ਹਜ਼ਾਰ ਉੱਨੀ ਦੀ ਗੱਲ ਕਰ ਲੈਂਦੇ ਹਾਂ, ਸੁਲਤਾਨਪੁਰ ਲੋਧੀ ਪੰਜਾਹ ਲੱਖ ਤੋਂ ਜ਼ਿਆਦਾ ਜਿਹੜੇ ਸ਼ਰਧਾਲੂ ਆਏ ਸੀ, ਪੰਜਾਹ ਲੱਖ ਤੋਂ ਜ਼ਿਆਦਾ ਔਨ ਰਿਕਾਰਡ ਅੰਕੜੇ ਆ। ਉਸ ਸਮੇਂ ਸਰਕਾਰ ਦੇ ਪ੍ਰਬੰਧ ਦੇਖੋ, ਪ੍ਰਧਾਨ ਮੰਤਰੀ, ਰਾਸ਼ਟਰਪਤੀ, ਦੂਜਿਆਂ ਦੇ ਮੁੱਖ ਮਹਿਮਾਨ ਮੰਤਰੀ ਆਏ ਹੈਗੇ ਨੇ, ਇਸ ਵਾਰ ਕੋਈ ਨਹੀਂ ਆਇਆ ਹੈਗਾ। ਕਿੰਨੇ ਪ੍ਰਬੰਧ ਸੀ। ਤੁਸੀਂ ਜੇ ਕਪੂਰਥਲੇ ਥਾਣੀ ਜਾਂਦੇ ਸੀ ਉੱਥੋਂ ਰਸ਼ ਸ਼ੁਰੂ ਹੋ ਜਾਂਦਾ ਸੀ, ਜਾਂ ਜਿੱਧਰੋਂ ਵੀ ਉਹਦੇ ਰਸ਼ ਸ਼ੁਰੂ ਹੋ ਜਾਂਦਾ ਸ਼ਰਧਾਲੂਆਂ ਦਾ ਨਾ। ਕੋਈ ਪੁਲਿਸ ਵਾਲਾ ਨਹੀਂ, ਇੱਥੇ ਪੁਲਿਸ ਹੀ ਪੁਲਿਸ ਲੱਗੀ ਹੈਗੀ। ਉੱਥੇ ਇੰਨਾ ਹੀ ਟੈਂਟ ਜਿਹੜੇ ਸਿਟੀ ਬਣਾਈ ਸੀ ਉੱਥੇ ਤੁਹਾਨੂੰ ਬੁਕਿੰਗ ਮਿਲਦੀ ਨਹੀਂ ਸੀ, ਇੰਨਾ ਉੱਥੇ ਸ਼ਰਧਾਲੂ ਸੀ, ਮਤਲਬ ਬੰਦਿਆਂ ਦੇ ਪੈਰ ਨਹੀਂ ਦੇਖਦੇ ਸੀ, ਇੱਦਾਂ ਧੌਣਾਂ ਹੀ ਦੇਖਦੀਆਂ ਵੀ ਤੁਰੇ ਚੱਲੋ ਇੱਧਰ ਨੂੰ ਜਾਣੇ ਤੇ ਇੱਧਰ ਨੂੰ ਚੱਲ ਜਾਓ ਨਾ। ਹੁਣ ਇੱਥੇ ਸ਼ਰਧਾਲੂ ਕਿਉਂ ਨਹੀਂ ਆਏ? ਤੁਸੀਂ ਸ਼੍ਰੋਮਣੀ ਕਮੇਟੀ ਨਾਲ ਸ਼ਰੀਕਾ, ਤੁਸੀਂ ਅਕਾਲ ਤਖਤ ਸਾਹਿਬ ਦੇ ਨਾਲ ਸ਼ਰੀਕਾ, ਓਪੋਜੀਸ਼ਨ ਪਾਰਟੀਆਂ ਦੇ ਨਾਲ ਸ਼ਰੀਕਾ, ਔਰ ਸੰਗਤ ਤੁਸੀਂ ਕਿਉਂਕਿ ਐਡਵਰਟਾਈਜ਼ਮੈਂਟ ਗੱਲ ਲੋਕੀ ਕਹਿੰਦੇ ਪਤਾ ਨਹੀਂ ਉੱਥੇ ਕੀ ਹੋ ਜਾਣਾ, ਟਾਈਮ ਖਰਾਬ ਹੋਊਗਾ, ਫਸਾਂਗੇ, ਟ੍ਰੈਫਿਕ ਜਾਮ ਹੋਊਗਾ, ਲਟਰ ਲੋਕ ਨਹੀਂ ਆਏ। ਹੁਣ ਲੋਕ ਸ਼ਾਇਦ ਬਾਅਦ ਦੇ ਵਿੱਚ ਆਉਣ। ਫਿਰ ਉਹ ਆਪਾਂ ਪਿੱਛੇ ਚੱਲ ਜਾਈਏ ਉੱਨੀ ਸੌ ਨੜਿਨਵੇਂ ਦੇ ਵਿੱਚ ਗੱਲ ਹੈ, ਜਦੋਂ ਖਾਲਸਾ ਪੰਥ ਦੀ ਸਥਾਪਨਾ ਮਨਾਈ ਗਈ ਸੀ ਔਰ ਪੂਰਾ ਜਿਹੜੀ ਨਗਰੀ ਹੈ ਨਾ ਇਹ ਵਾਈਟ ਵਾਸ਼ ਕਰਦੇ, ਲੋਕਾਂ ਨੇ ਵੀ ਆਪਣੇ ਘਰਾਂ ਦੀਆਂ ਸਫਾਈਆਂ ਚਿੱਟੀਆਂ ਕਰ ਦਿੱਤੀਆਂ ਕਿ ਇਹ ਅਜੂਬਾ। ਉਸ ਸਮੇਂ ਅਟਲ ਬਿਹਾਰੀ ਵਾਜਪਾਈ ਪ੍ਰਾਈਮ ਮਿਨਿਸਟਰ ਸਾਹਿਬ ਸੌ ਕਰੋੜ ਰੁਪਈਆ ਦੇ ਕੇ ਗਏ, ਵਿੱਚੋਂ ਸ਼ਾਇਦ ਆਰ ਐਸ ਐਸ ਵਾਲੇ ਵੀ ਬਾਅਦ 'ਚ ਪੈਸੇ ਲੈ ਗਏ ਹੈਗੇ ਸੀ। ਉਦੋਂ ਪੰਜਾਬ ਸਰਕਾਰ ਗੱਠਜੋੜ ਸੀ ਅਕਾਲੀ ਦਲ ਔਰ ਬੀਜੇਪੀ ਦਾ, ਪੰਜਾਬ ਸਰਕਾਰ ਕਮਜ਼ੋਰੀ ਜੀ ਦਿਖਾ ਕੇ ਮੁੱਖ ਮੰਤਰੀ ਵਿੱਚੋਂ ਆਰ ਐਸ ਐਸ ਵਾਲੇ ਪੈਸੇ ਲੈ ਗਏ। ਚਲੋ ਅਨਾਉਂਸਮੈਂਟ ਹੋਈ, ਉਦੋਂ ਪੂਰਾ ਹੀ ਸੰਤ ਸਮਾਜ ਬੈਠਾ ਸੀ, ਉਦੋਂ ਹੀ ਪ੍ਰਾਈਮ ਮਿਨਿਸਟਰ ਸੀ, ਸਾਰੇ ਆਏ ਸੀ। ਹਾਲਾਂਕਿ ਉਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਔਰ ਪ੍ਰਕਾਸ਼ ਸਿੰਘ ਬਾਦਲ ਦੀ ਅਠਾਨਵੇਂ ਦੇ ਵਿੱਚ ਵਿਗੜ ਗਈ ਸੀ। ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਰਣਜੀਤ ਸਿੰਘ ਸੀ, ਉਹਨਾਂ ਨੇ ਕਿਹਾ ਸੀ ਕਿ ਜਿੰਨਾ ਇਹ ਸ਼ਤਾਬਦੀ ਤੱਕ ਇਕੱਠੇ ਰਹਿ ਜਾਓ, ਉਸ ਤੋਂ ਬਾਅਦ ਜੋ ਕਿਸੇ ਦਾ ਤੁਸੀਂ ਕਰਨਾ ਕਰਿਓ, ਪਰ ਇਕੱਠੇ ਰਹੋ। ਪਰ ਬਾਅਦ 'ਚ ਉਹਨਾਂ ਨੂੰ ਢਾਹ ਕੇ ਭਾਈ ਮਨਜੀਤ ਸਿੰਘ ਨੂੰ ਲਾ ਦਿੱਤਾ ਗਿਆ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਲਾ ਕੇ ਖਬਰ ਬਣ ਗਈ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਪ੍ਰਧਾਨ ਬੀਬੀ ਜਗੀਰ ਕੌਰ।
ਉਦੋਂ ਦੋ ਸਟੇਜਾਂ ਲੱਗੀਆਂ ਸੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਫਿਰ ਵੱਖਰਾ ਮੰਗਣ ਮਨਾਇਆ ਸੀ, ਤੇ ਐਨ ਡੀ ਏ ਦੇ ਜਿਹੜੇ ਮਿਨਿਸਟਰ ਸੀ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਵੀ ਸਟੇਜ ਤੇ ਆਏ ਸੀ। ਔਰ ਉਸ ਸਮੇਂ ਅਕਾਲੀ ਦਲ ਦੀ ਸਰਕਾਰ ਨੇ ਕਹਿ ਦਿੱਤਾ ਸੀ ਕਿ ਇਹਨਾਂ ਨੂੰ ਜਗ੍ਹਾ ਨਾ ਦਿਓ ਰੈਲੀ ਕਰਨ ਦੇ, ਪ੍ਰਬੰਧ ਕਰਨ ਦੇ। ਉਦੋਂ ਉਹਨਾਂ ਕੋਲ ਜਥੇਦਾਰ ਗੁਰਚਰਨ ਸਿੰਘ ਟੌਹੜਾ ਕੱਦ ਬਹੁਤ ਵੱਡਾ ਸੀ, ਉਹਨਾਂ ਦੇ ਨਾਲ ਸਿਆਣੇ ਲੋਕ ਸੀ, ਸੁਖਦੇਵ ਸਿੰਘ ਭੌਰ ਵਰਗੇ ਜਾਂ ਹੋਰ ਲੋਕ ਸੀ। ਉਹ ਕਹਿੰਦੇ ਡੀਸੀ ਸ਼ਾਇਦ ਉਸ ਸਮੇਂ ਪਤਾ ਨਹੀਂ ਕੋਈ ਕਿਹੜੇ ਸੀ, ਉਹ ਡੀਸੀ ਗਾਇਬ ਹੋ ਗਏ ਸੀ। ਫਿਰ ਉਹਨਾਂ ਨੇ ਸੁਨੇਹਾ ਲਾਇਆ ਵੀ ਕੋਈ ਗੱਲ ਨਹੀਂ, ਨਾ ਦਿਓ, ਅਸੀਂ ਮਾਈਕ ਫੜ ਕੇ ਤੇ ਪਿੰਡੋਂ ਪਿੰਡ ਤੇ ਜਾ ਹੀ ਸਕਦੇ ਨਾ ਲੋਕਾਂ ਨੂੰ, ਅਸੀਂ ਜ਼ਰੂਰੀ ਸਟੇਜ ਲਾ ਕੇ ਕਰਨਾ, ਅਸੀਂ ਲੋਕਾਂ ਨੂੰ ਵੈਸੇ ਹੀ ਖਾਲਸਾ ਪੰਥ ਦੀਆਂ ਜਿਹੜੀਆਂ ਲਸਾਨੀ ਸ਼ਹਾਦਤਾਂ ਨੇ ਜਾਂ ਕੁਰਬਾਨੀਆਂ ਨੇ ਜਾਂ ਉਹਨਾਂ ਅਸੀਂ ਉੱਦਾਂ ਲੋਕਾਂ ਨੂੰ ਦੱਸ ਦਾਂਗੇ। ਫਿਰ ਉਹਨਾਂ ਨੂੰ ਲੱਗਾ ਵੀ ਇੱਦਾਂ ਤਾਂ ਜ਼ਿਆਦਾ ਕਿਰਕਿਰ ਹੋਊ, ਉਹਨਾਂ ਨੂੰ ਜਗ੍ਹਾ ਦੇ ਦਿੱਤੀ ਸੀ। ਪਰ ਆਹ ਵਾਲੀ ਸ਼ਤਾਬਦੀ 'ਤੇ ਸਾਨੂੰ ਲੱਗਾ ਕਿ ਐਡੀ ਵੱਡੀ ਸ਼ਤਾਬਦੀ ਸਰਕਾਰ ਨੇ ਐਡੇ ਕਹਿੰਦੇ ਅਸੀਂ ਪ੍ਰਬੰਧ ਕੀਤੇ ਹੈਗੇ, ਪਰ ਤੁਹਾਡਾ ਜਿਹੜਾ ਗੈਪ ਆਪੋਜੀਸ਼ਨ ਪਾਰਟੀਆਂ ਦੇ ਨਾਲ, ਵੱਡੀਆਂ ਹਸਤੀਆਂ ਕਿਉਂ ਨਹੀਂ ਆਈਆਂ, ਵੱਡੇ ਲੋਕ ਨਹੀਂ ਆਏ। ਚਲੋ ਸਰ, ਪਰ ਲੋਕ ਸੋਚਦੇ ਹੋਣਗੇ ਭਾਵੇਂ ਇਹਨਾਂ ਨੂੰ ਫਰਕ ਪਿਆ ਕਿ ਨਹੀਂ ਪਿਆ, ਚਲੋ ਬਾਬੇ ਤੇਗ ਬਹਾਦਰ ਨੂੰ ਤੇ ਬਿਲਕੁਲ ਨਹੀਂ ਫਰਕ ਪੈਣਾ ਹੈਗਾ, ਪਰ ਜਿਨ੍ਹਾਂ ਲੋਕਾਂ ਦੀ ਮਨਸ਼ਾ ਹੈ ਸਰਕਾਰ ਦੀ, ਉਹ ਕੋਈ ਵੀ ਨਹੀਂ ਆਇਆ। ਇਹ ਆਪਣੇ ਆਪ 'ਚ ਇੱਕ ਵੱਡੀ ਸਵਾਲ। ਪ੍ਰਾਈਮ ਮਿਨਿਸਟਰ narendra modi ਸਾਹਿਬ ਨੇ ਤੁਹਾਨੂੰ ਸਮਾਂ ਨਹੀਂ ਦਿੱਤਾ, ਰਾਸ਼ਟਰਪਤੀ ਮੈਡਮ ਨੂੰ ਤੁਸੀਂ ਦੇ ਕੇ ਉਹ ਆਏ ਨਹੀਂ ਹੈਗੇ, ਉਪ ਰਾਸ਼ਟਰਪਤੀ ਨਹੀਂ, ਗਵਰਨਰ ਸੂਬਿਆਂ ਦੇ ਆ ਜਾਂਦੇ ਹੈਗੇ। ਹਾਂ, ਸੰਤ ਸਮਾਜ ਦੇ ਵਿੱਚ ਕੁਝ ਅਜਿਹੀਆਂ ਹਸਤੀਆਂ ਨੇ, ਉਹਨਾਂ ਤੇ ਕੀ ਚਰਚਾ ਕਰਨੀ ਹੈਗੀ ਆ, ਆਈਆਂ। ਉਹ ਸੰਤ ਸਮਾਜ ਦੇ ਜਦੋਂ ਲੋਕ ਬੋਲ ਰਹੇ ਉਦੋਂ ਤੁਸੀਂ ਕੇਜਰੀਵਾਲ ਸਾਹਿਬ ਨੂੰ ਬੁਲਾ ਰਹੇ ਹੋ, ਉਹ ਤੇ ਇੱਕ ਪੋਲੀਟੀਕਲ ਜਮਾਤ ਦੇ ਨੇਤਾ ਨੇ। ਸੰਤ ਸਮਾਜ ਤੇ ਵੱਖਰਾ ਹੁੰਦਾ ਨਾ ਜੀ, ਉਹਨਾਂ ਦੀ ਇੱਕ ਆਪਣੀ ਵਿਚਾਰਧਾਰਾ ਹੁੰਦੀ। ਔਰ ਇਹ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਕਿ ਜਿਹੜੇ ਕੱਲ੍ਹ ਅੰਦਰ ਅਨਾਉਂਸਮੈਂਟ ਹੋਈ, ਜਿਹੜੇ ਅੰਦਰ ਤਕਰੀਰਾਂ ਹੋਈਆਂ, aam aadmi party ਵੱਲੋਂ ਦਸ ਲੋਕ ਬੋਲੇ ਨੇ, ਕਾਂਗਰਸ ਵੱਲੋਂ ਸਿਰਫ ਇੱਕ ਪ੍ਰਤਾਪ ਸਿੰਘ ਬਾਜਵਾ ਨੂੰ ਟਾਈਮ ਦਿੱਤਾ, ਤੀਹ ਸੈਕਿੰਡ ਪ੍ਰਗਟ ਸਿੰਘ ਹੋਣਾ ਨੇ ਮੰਗ ਲਈ, ਇਨਕੁਆਇਰੀ ਮੰਗ ਲਈ, ਫਿਰ ਮਨਪ੍ਰੀਤ ਸਿੰਘ ਇਆਲੀ ਬੋਲ ਪਏ, ਨਛੱਤਰ ਸਿੰਘ ਹੋਣੀ ਬੋਲ ਪਏ, ਬੀਜੇਪੀ ਵੱਲੋਂ ਅਸ਼ਵਨੀ ਸ਼ਰਮਾ ਬੋਲ ਗਏ, ਸੀ ਐਮ ਸਾਹਿਬ ਬੋਲੇ, ਸੁਖਪਾਲ ਖਹਿਰਾ ਨੂੰ ਤੇ ਟਾਈਮ ਨਹੀਂ ਦਿੱਤਾ, ਬਾਹਰ ਬੋਲ ਗਏ। ਅੱਛਾ, ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਸਵਾਲ ਹੈ ਕਿ ਜਿਹੜੀ ਹਾਊਸ ਸੀ ਉਹ ਚਾਹੇ ਅਨੰਦਪੁਰ ਸਾਹਿਬ ਤੁਸੀਂ ਲਾਇਆ ਹੈਗਾ, ਪਹਿਲੀ ਗੱਲ ਤੇ ਲਾਉਣ ਦੀ ਲੋੜ ਨਹੀਂ ਸੀ, ਤੁਸੀਂ ਇੱਥੇ ਵੀ ਸਮਾਗਮ ਕਰ ਸਕਦੇ, ਚਲੋ ਤੁਹਾਡੇ ਤੁਸੀਂ ਕਰਨਾ ਸੀ ਕਰ ਦਿੱਤਾ ਹੈਗਾ। ਕਾਂਗਰਸ ਵੇਲੇ ਵੀ ਕਰਵਾਇਆ ਗਿਆ ਸੀ ਬਾਬੇ ਨਾਨਕ ਨੂੰ ਸਮਰਪਿਤ ਸਾਢੇ ਪੰਜ ਸੌ ਸਾਲਾ, ਤੇ ਇੱਥੇ ਡਾਕਟਰ ਮਨਮੋਹਨ ਸਿੰਘ ਆਏ ਸੀ ਇਸੇ ਅਸੈਂਬਲੀ ਦੇ ਵਿੱਚ। ਚਲੋ ਤੁਸੀਂ ਅਨੰਦਪੁਰ ਸਾਹਿਬ ਲੈ ਗਏ, ਚਲੋ ਚੰਗੀ ਗੱਲ ਆ, ਤੁਹਾਨੂੰ ਲੱਗਾ ਕਿ ਇਹਦੇ ਨਾਲ ਸਾਡੀ ਸੋਭਾ ਹੋਊਗੀ, ਵਧੀਆ ਗੱਲ ਆ। ਕੱਲ੍ਹ ਜਿਹੜੀ ਅੰਦਰ ਦੀ ਜਿਹੜੀ ਪ੍ਰੋਸੀਡਿੰਗ ਸੀ ਕਿ ਜਿਹੜੇ ਤਿੰਨ ਸ਼ਹਿਰ ਜਿਹੜੇ ਨੇ ਉਹਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਐਲਾਨ ਦਿੱਤਾ ਹੈਗਾ, ਉਹ ਅੰਦਰ ਦੀ ਹੀ ਪ੍ਰੋਸੀਡਿੰਗ ਬਾਹਰ ਆਉਣੀ ਚਾਹੀਦੀ ਸੀ, ਖਬਰਾਂ ਉਹੀ ਹੀ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਨੂੰ ਭੇਜਣੀਆਂ ਚਾਹੀਦੀਆਂ। ਪਰ ਜਿਹੜੀ ਬਾਹਰ ਪ੍ਰੈਸ ਕਾਨਫਰੰਸ ਕੀਤੀ ਹੈ ਭਗਵੰਤ ਮਾਨ ਸਾਹਿਬ ਔਰ arvind kejriwal ਸਾਹਿਬ ਨੇ, ਜਿਹੜੀ ਦਸ ਮਿੰਟ ਦੀ ਮੀਡੀਆ ਦੇ ਨਾਲ ਗੱਲਬਾਤ ਕੀਤੀ, ਪੰਜਾਬ ਸਰਕਾਰ ਨੇ ਉਹ ਜਾਣਕਾਰੀ ਭੇਜੀ ਹੈਗੀ, ਜਦ ਕਿ ਹਾਊਸ ਲੱਗਾ ਸੀ, ਹਾਊਸ ਦੇ ਅੰਦਰ ਜੋ ਗੱਲਬਾਤ ਹੈ ਉਹ ਪ੍ਰੈਸ ਬਿਆਨ ਆਉਣਾ ਚਾਹੀਦਾ, ਉਹ ਖਬਰਾਂ ਛਪਣੀਆਂ ਚਾਹੀਦੀਆਂ, ਪਰ ਬਾਹਰ ਪ੍ਰੈਸ ਕਾਨਫਰੰਸ ਉਹ ਖਬਰਾਂ ਛਪਾਈਆਂ ਗਈਆਂ। ਕਿਉਂ? ਅੰਦਰ ਜਿਹੜਾ ਵਾ ਉਹ arvind kejriwal ਸਾਹਿਬ ਦੀ ਹਾਜ਼ਰੀ ਨਹੀਂ ਸੀ ਪੈਣੀ ਹੈਗੀ। ਮੈਨੂੰ ਲੱਗਦਾ ਇਸ ਕਰਕੇ aam aadmi party ਵਾਲਿਆਂ ਨੇ ਆਪਣੇ ਆਪ ਨੂੰ ਪਾਲਿਸ਼ ਕੀਤਾ, ਆਪਣੇ ਆਪ ਨੂੰ ਬ੍ਰਾਂਡ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਕਹਿ ਰਹੇ ਕਿ ਪਵਿੱਤਰ ਸ਼ਹਿਰ ਐਲਾਨ ਦਿੱਤੇ ਨੇ ਗਲਿਆਰੇ ਵਾਲੇ, ਫਿਰ ਬਾਹਰ ਆ ਕੇ ਸਪੀਕਰ ਸਾਹਿਬ ਕੀ ਕਹਿ ਰਹੇ ਹੈਗੇ ਨੇ ਕਿ ਜਿਹੜੀ ਵਾਲਡ ਸਿਟੀ ਆ, ਔਰ ਸਾਰਿਆਂ ਨੂੰ ਪਤਾ, ਸਾਰੀਆਂ ਸਿਆਸੀ ਪਾਰਟੀ ਨੂੰ ਪਤਾ, ਸਾਰੇ ਮਾਣਯੋਗ ਵਿਧਾਇਕ ਮੰਤਰੀ ਸਾਹਿਬਾਨਾਂ ਨੂੰ ਪਤਾ ਕਿ ਜਿਹੜੀ ਨੋਟ ਉਹ ਹੀ ਹੁੰਦਾ ਜਿਹੜੀ ਵਿਧਾਨ ਸਭਾ ਦੇ ਅੰਦਰ ਹੋਵੇ। ਬਾਹਰ ਤੁਸੀਂ ਬੋਲਦੇ ਜੋ ਕੁਝ ਬੋਲਦੇ ਉਹ ਹਾਊਸ ਦਾ ਹਿੱਸਾ ਨਹੀਂ ਹੁੰਦਾ, ਉਹ ਪ੍ਰੋਸੀਡਿੰਗ ਦਾ ਹਿੱਸਾ ਨਹੀਂ ਹੁੰਦਾ। ਜੇ ਤੁਸੀਂ ਹਾਊਸ ਦੀ ਪ੍ਰੋਸੀਡਿੰਗ ਦੇ ਨਾਲ ਛੇੜਛਾੜੀ ਕਾਰ ਕਰੋਗੇ, ਉਹ ਇੱਕ ਜੁਰਮ ਬਣਦਾ, ਇੱਕ ਗੁਨਾਹ ਬਣਦਾ ਹੈਗਾ। ਔਰ ਦੂਜਾ, ਉਹ ਸਰਕਾਰ ਨੇ ਅਨਾਉਂਸਮੈਂਟ ਹੋਣੀ ਚਾਹੀਦੀ ਆ, ਉਹ ਵਿਧਾਨ ਸਭਾ ਵੱਲੋਂ ਅਨਾਉਂਸਮੈਂਟ ਨਹੀਂ ਹੋਣੀ ਚਾਹੀਦੀ। ਉਹ ਪੰਜਾਬ ਦੇ ਮੁੱਖ ਮੰਤਰੀ ਬੋਲਦੇ ਹੈਗੇ ਅਸੀਂ ਵਾਲਡ ਸਿਟੀ, ਬਾਹਰ ਕੋਈ ਹੋਰ ਕੋਈ ਮੰਤਰੀ ਬੋਲੇ ਜਾਂ ਐਮ ਐਲ ਏ ਬੋਲੇ ਜਾਂ ਡਿਪਟੀ ਸਪੀਕਰ ਬੋਲੇ ਜਾਂ ਕੋਈ ਹੋਰ ਬੋਲੇ ਮਾਨਯੋਗ, ਉਹ ਜਿਹੜੀ ਸਦਨ ਜਦੋਂ ਉਠਾ ਦਿੱਤਾ ਜਾਂਦਾ ਉਹਦੀ ਕਾਰਵਾਈ ਦਾ ਹਿੱਸਾ ਨਹੀਂ ਬਣਦਾ ਹੈਗਾ। ਇਸ ਕਰਕੇ ਹਾਲੇ ਵੀ ਲੋਕੀ ਕਹਿ ਰਹੇ ਨੇ ਕਿ ਜਿਹੜਾ ਵਾਲਡ ਸਿਟੀ ਹੈ, ਜਿਵੇਂ ਬੀਜੇਪੀ ਦੇ ਜਨਰਲ ਸੈਕਟਰੀ ਜਗਮੋਹਨ ਸਿੰਘ ਰਾਜੂ ਕਹਿ ਰਹੇ ਨੇ ਕਿ ਸਿਰਫ ਅੱਖੀ ਇਕੱਠਾ ਆਈ ਵਾਸ਼ ਆ, ਕਿਉਂਕਿ ਤੁਸੀਂ ਅਨਾਉਂਸਮੈਂਟ ਕਰਤੀ, ਤੁਸੀਂ ਸਦਨ ਉਠਾ ਦਿੱਤਾ ਹੈਗਾ ਤੇ ਬਾਹਰ ਜਿਹੜੀ ਤੁਸੀਂ ਕੁਝ ਵੀ ਬੋਲਿਆ ਹੈਗਾ ਉਹ ਸਦਨ ਦੀ ਕਾਰਵਾਈ ਦਾ ਹਿੱਸਾ ਨਹੀਂ। ਪਰ ਇਹ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਦੂਜੇ ਸੂਬਿਆਂ ਦੇ ਮੁੱਖ ਮੰਤਰੀ ਨਹੀਂ ਆ ਸਕਦੇ, ਉਹਨਾਂ ਆਪਣੇ ਕੋਈ ਆਪਣਾ ਮੰਤਰੀ ਨਹੀਂ ਭੇਜਿਆ ਹੈਗਾ, ਇਹ ਕੀ ਵਜ੍ਹਾ? ਤੇ ਸ਼ਰਧਾਲੂਆਂ ਦਾ ਜਿਹੜਾ ਘੱਟ ਆਉਣਾ, ਪ੍ਰਬੰਧ ਸਰਕਾਰ ਨੇ ਬਥੇਰੇ ਕੀਤੇ ਹੋਣਗੇ, ਪਰ ਸ਼ਰਧਾਲੂਆਂ ਦਾ ਘੱਟ ਆਉਣਾ ਉਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਕਿ ਤਾਲਮੇਲ ਦੀ ਕਮੀ ਕਿੱਥੇ ਰਹਿ ਗਈ ਹੈਗੀ ਨੇ। ਤੁਸੀਂ ਪ੍ਰਬੰਧ ਇੰਨਾ ਮਹੀਨਿਆਂ ਤੋਂ ਲੱਗੇ ਹੋ, ਪਰ ਕਿਤੇ ਨਾ ਕਿਤੇ ਜਿਹੜਾ ਗੈਪ ਰਹਿ ਗਿਆ, ਜਾਂ ਲੋਕੀ ਉਹ ਦੱਸਣਗੇ ਵੀ ਕਿਉਂ ਨੇ, ਕੀ ਜਨਤਾ ਵੀ ਨਾਰਾਜ਼ ਆ ਸਰਕਾਰ ਨਾਲ? ਤੁਹਾਡੀਆਂ ਦੂਜੀਆਂ ਹਮ ਰੁਤਬਾ ਜਿਹੜੇ ਲੋਕ ਨੇ, ਵੱਖ-ਵੱਖ ਸੂਬਿਆਂ ਦੇ ਮੁੱਖ ਮੰਤਰੀ ਜਾਂ ਵੱਖ-ਵੱਖ ਸਰਕਾਰਾਂ ਜਿਨ੍ਹਾਂ ਨੇ ਤੁਹਾਡੀ ਉਹ ਹੁੰਦੀ ਹੈ ਮਿਊਚੁਅਲ ਅੰਡਰਸਟੈਂਡਿੰਗ, ਹਮ ਖਿਆਲੀ ਪਾਰਟੀਆਂ, ਉਹ ਨਹੀਂ। ਕੋਈ ਸਾਊਥ ਦਾ ਮੁੱਖ ਮੰਤਰੀ, ਪਿੱਛੇ ਦੇ ਤੁਸੀਂ ਤਾਮਿਲਨਾਡੂ ਦੇ ਵਿੱਚ ਗਏ ਸੀ, ਉੱਥੇ ਬ੍ਰੇਕਫਾਸਟ ਸਕੀਮ ਲਾਂਚ ਕੀਤੀ ਸੀ ਸਟਾਲਿਨ ਸਾਹਿਬ ਨੇ, ਉਹ ਵੀ ਨਹੀਂ ਆਏ। ਮਮਤਾ ਬੈਨਰਜੀ ਆ ਸਕਦੇ, ਨਿਤੀਸ਼ ਕੁਮਾਰ ਆ ਸਕਦੇ ਸੀ, ਮਤਲਬ ਕੋਈ ਵੀ ਨਹੀਂ ਆਇਆ ਗਿਆ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ ਕਿ ਉਹ ਆਖਰ ਕਿਉਂ ਨਹੀਂ। ਹਾਲਾਂਕਿ ਕੱਲ੍ਹ ਮੀਡੀਆ ਦੇ ਨਾਲ ਗੱਲਬਾਤ ਕਰਦੇ ਆ ਮੁੱਖ ਮੰਤਰੀ ਨੇ ਕਿਹਾ ਸੀ ਕਿ ਮੈਂ ਕੀ ਕਹਿ ਕਰ ਸਕਦਾ, ਮੈਂ ਤਾਂ ਇਹੀ ਕਹਿੰਦਾ ਕਿ ਪਰਮਾਤਮਾ ਨੂੰ ਸਮਸਤ ਬਖਸ਼ੇ, ਪਰ ਆਏ ਕਿਉਂ ਨਹੀਂ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।